Amritpal Singh Khalsa को लेकर आज सुनवाई हुई थी, किसी को पता लगा क्या रहा, क्या बोला सूबा सरकार ने, क्या बोला केंद्र सरकार ने? आपको बताते हैं, ध्यान से सुनते जाना, और उनके वकील ने क्या बोला है और अगली तारीख कब की दी गई है। लेकिन बड़े कमाल की एक चीज देख रहे हैं हम हमारे देश के अंदर भाई, बड़ी कमाल की चीज है ये। हत्यारे, बलात्कारी कैसे भी हो या कोई दूसरी स्टेट का हो जिसके ऊपर एनएसए लगा हो, उसको पैरोल मिल सकती है, लेकिन सिखों को पैरोल नहीं मिलेगी। राशिद याद है, राशिद खान, वो भी एमपी बना था, उसके ऊपर भी यूएपीए लगा हुआ था, उसको दो बार पैरोल मिल गई, दो बार पैरोल, उसको बोलने का मौका भी मिल गया संसद के अंदर। लेकिन अमृतपाल सिंह के सिर के ऊपर ना पगड़ी है, टाडा प्रकाश है, इसलिए उसको पैरोल नहीं दे रही, ना सूबा सरकार दे रही। सूबा सरकार जानबूझ कर अड़ंगा अड़ा देती है। केंद्र सरकार के जो वकील हैं सत्येंद्र जैन, सत्येंद्र जैन बोलते ये कोई तरीका नहीं है संसद में आने का। कौन सा तरीका होता भाई? हत्यारे, बलात्कारी, लूटने खसोटने, चोर डाकू बैठ सकते संसद के अंदर, एक साबुत सूरत सिख नहीं बैठ सकता? लाखों लोगों ने वोट डाल के उसको चुना है, लाखों लोगों ने, लेकिन किसी के कान पर जूं तक नहीं रेंग रही। जिसे पूछो, सूबा सरकार बोल रही है, भंडा सरकार, भंडा सरकार बोल रही है, इसके भाषणों से पंजाब को खतरा है। कमाल है, वो पहले भी बाहर था, भाषण वो पहले भी देता था, कौन सा खतरा है भाई उसके भाषणों से? दूसरी तरफ एक वो जो चिंटू राष्ट्र, चिंटू राष्ट्र चिल्ला रहा है, उसकी सुरक्षा में पांच पांच कंपनियां लगा रखी हैं, उससे कोई खतरा नहीं है, वो देश तोड़ने वाली बात नहीं है क्या? पहले तो ना आप ये देखना जो उसके वकील ने बोला है, Amritpal Singh Khalsa के वकील ने, उसके बाद अगली सुनवाई जो होगी सोमवार को, 8 दिसंबर को, उसके अंदर बिल्कुल सब कुछ क्लियर हो जाएगा, हर चीज क्लियर हो जाएगी। पहले तो एक बार ये सुनो, उसके बाद बात करते हैं भाई। जथेदार भाई जगतार सिंह हवारा की भी बात करेंगे, सुनो।
ਦੇਖੋ ਜੀ, ਜੋ ਮੈਂਬਰ ਆਫ ਪਾਰਲੀਮੈਂਟ ਭਾਈ ਅੰਮ੍ਰਿਤਪਾਲ ਸਿੰਘ ਵੱਲੋਂ ਅਸੀਂ ਜਿਹੜੀ ਇਹ ਰਿਟ ਪਟੀਸ਼ਨ ਲਾਈ ਹੈ ਜੀ, ਪਹਿਲਾਂ ਵੀ ਲਾਈ ਸੀ ਇੱਕ ਰਿਟ ਪਟੀਸ਼ਨ ਵੀ ਜੋ ਪੰਜਾਬ ਸਰਕਾਰ ਹੈ ਸਾਡੀ ਪਰੋਲ ਨੂੰ ਡਿਸਾਈਡ ਨਹੀਂ ਕਰ ਰਹੀ। 21 ਨਵੰਬਰ ਨੂੰ ਮਾਨਯੋਗ ਹਾਈ ਕੋਰਟ ਨੇ ਆਰਡਰ ਕੀਤੇ ਸੀ ਵੀ ਇੱਕ ਹਫ਼ਤੇ ਵਿੱਚ ਉਹ ਜਿਹੜੀ ਪਰੋਲ ਐਪਲੀਕੇਸ਼ਨ ਉਹ ਡਿਸਾਈਡ ਕੀਤੀ ਜਾਵੇ। ਤੇ ਉਸ ਤੋਂ ਬਾਅਦ 24 ਨਵੰਬਰ ਨੂੰ ਜੋ ਪੰਜਾਬ ਸਰਕਾਰ ਨੇ ਸਾਡੀ ਪਰੋਲ ਐਪਲੀਕੇਸ਼ਨ ਰੱਦ ਕਰਤੀ ਸੀ। ਫਿਰ ਅਸੀਂ ਉਹ ਜਿਹੜਾ ਰੱਦ ਕਰਨ ਵਾਲਾ ਆਰਡਰ ਸੀ ਪੰਜਾਬ ਸਰਕਾਰ ਦਾ, ਤੇ ਉਸ ਦੇ ਅਗੇਂਸਟ ਅਸੀਂ ਜੋ ਮਾਨਯੋਗ ਹਾਈ ਕੋਰਟ ਵਿੱਚ ਪਟੀਸ਼ਨ ਪਾਈ ਸੀ, ਜਿਸ ਦੇ ਉੱਪਰ ਪਹਿਲੀ ਸੁਣਵਾਈ ਹੋਈ ਹੈ। ਉੱਥੇ ਅਸੀਂ ਜੱਜ ਸਾਹਿਬ ਨੂੰ ਇਹ ਬੇਨਤੀ ਕੀਤੀ ਵੀ ਦੇਖੋ, ਜੋ ਇੱਕ ਭਾਈ ਅੰਮ੍ਰਿਤਪਾਲ ਸਿੰਘ ਐਨਐਸਏ ਦੇ ਅਧੀਨ ਅਜੇ ਨਜ਼ਰਬੰਦ ਨੇ, ਪ੍ਰੀਵੈਂਟਿਵ ਡਿਟੈਂਸ਼ਨ ਵਿੱਚ ਨੇ, ਤਾਂ ਉਸ ਤੋਂ ਵੀ ਜਿਹੜੇ ਸੰਗੀਨ ਆਰੋਪਾਂ ਦੇ ਵਿੱਚ, ਚਾਹੇ ਉਹ 2008-9 ਦੇ ਵਿੱਚ ਜੋ ਪੱਪੂ ਯਾਦਵ ਰਹੇ ਨੇ ਜੇਲ੍ਹ ਦੇ ਵਿੱਚ, ਜਾਂ ਜੋ ਹੁਣ ਯੂਏਪੀਏ ਦੇ ਅੰਦਰ ਜੋ ਟੈਰਰ ਫੰਡਿੰਗ ਦੇ ਕੇਸਿਸ ਦੇ ਵਿੱਚ ਜੋ ਇੰਜੀਨੀਅਰ ਰਾਸ਼ੀਦ ਨੇ, ਤਾਂ ਉਹਨਾਂ ਨੂੰ ਵੀ ਕਸਟਡੀ ਪਰੋਲ ਦਿੱਤੀ ਗਈ ਹੈ 4-4, 5-5 ਦਿਨ। ਤੇ ਜੋ ਕੁਝ ਦਿਨ ਪਹਿਲਾਂ ਵੀ ਜੋ ਪਟਿਆਲਾ ਹਾਊਸ ਕੋਰਟ ਨੇ ਜੋ ਇੰਜੀਨੀਅਰ ਰਸ਼ੀਦ ਹੋਰਾਂ ਦੀ ਜਿਹੜੀ ਉਹਨਾਂ ਨੂੰ ਕਸਟਡੀ ਪਰੋਲ ਦਿੱਤੀ ਹੈ, ਤਾਂ ਸਾਡੀ ਬੇਨਤੀ ਹੈ ਵੀ ਸਾਨੂੰ ਇਹ ਪਰੋਲ ਦਿੱਤੀ ਜਾਵੇ। ਤਾਂ ਉਸ ਤੇ ਜੋ ਪੰਜਾਬ ਸਰਕਾਰ ਦੇ ਜੋ ਵਕੀਲ ਸਾਹਿਬਾਨਾਂ ਨੇ ਕਿਹਾ ਨਹੀਂ, ਜੋ ਸਿਕਿਉਰਿਟੀ ਆਫ ਸਟੇਟ ਨੂੰ, ਪੰਜਾਬ ਨੂੰ ਖਤਰਾ ਹੈ। ਤੇ ਫਿਰ ਜੱਜ ਸਾਹਿਬ ਨੇ ਆਰਡਰ ਕੀਤਾ ਵੀ ਜੋ ਇਹਨਾਂ ਨੇ ਜੋ ਸਾਡੀ ਪਰੋਲ ਰੱਦ ਕਰਨ ਵਾਲਾ ਜਿਹੜਾ ਆਰਡਰ ਹੈ, ਉਸ ਦੇ ਮਗਰ ਕੀ ਕਾਰਨ ਨੇ, ਕਿਉਂਕਿ ਇਹਨਾਂ ਨੇ ਆਰਡਰ ਦੇ ਵਿੱਚ 24 ਨਵੰਬਰ ਨੂੰ ਕੋਈ ਕਾਰਨ ਨਹੀਂ ਦੱਸੇ, ਸਿਰਫ ਇਹ ਲਿਖ ਦਿੱਤਾ ਗਿਆ ਵੀ ਉਹਨਾਂ ਨੇ ਜੋ ਡੀਸੀ ਦੇ ਕਮੈਂਟਸ ਨੇ ਡੀਸੀ ਅੰਮ੍ਰਿਤਸਰ ਦੇ, ਐਸਐਸਪੀ ਅੰਮ੍ਰਿਤਸਰ ਦਿਹਾਤੀ ਦੇ ਜਿਹੜੇ ਕੁਝ ਕਮੈਂਟਸ ਨੇ ਤੇ ਉਹਨਾਂ ਕਰਕੇ ਅਸੀਂ ਪਰੋਲ ਨਹੀਂ ਦੇ ਰਹੇ। ਤਾਂ ਹੁਣ ਜੱਜ ਸਾਹਿਬ ਨੇ ਉਹ ਸਾਰੇ ਡਾਕੂਮੈਂਟ ਸਮਨ ਕੀਤੇ ਹੈ Punjab sarkar ਤੋਂ ਵੀ ਉਹ ਡਾਕੂਮੈਂਟ ਲਿਆਏ ਜਾਣ ਤੇ ਕਾਰਨ ਦੱਸਿਆ ਜਾਵੇ ਵੀ ਕਿਉਂ ਜਿਹੜੀ ਪਰੋਲ ਅਰਜ਼ੀ ਆ ਉਹ ਰੱਦ ਕੀਤੀ ਹੈ ਜੀ।
ਤੇ ਹੁਣ ਸੋਮਵਾਰ ਨੂੰ ਸੁਣਵਾਈ ਹੋਏਗੀ।
ਹਾਂਜੀ, ਹੁਣ ਸੋਮਵਾਰ ਨੂੰ ਫਿਰ ਜੱਜ ਸਾਹਿਬ ਨੇ ਜੋ ਉਹ ਸਾਰੇ ਡਾਕੂਮੈਂਟ ਹੈ ਉਹ ਜੋ Punjab sarkar ਨੂੰ ਪੇਸ਼ ਕਰਨ ਲਈ ਆਰਡਰ ਕੀਤੇ ਹੈ।
ਅੱਜ ਕਿਉਂਕਿ ਪੰਜਾਬ ਦੇ ਸਰਕਾਰੀ ਵਕੀਲ ਨੇ ਵੀ ਕਿਹਾ ਕਿ ਜੇ ਅਨੁਮਤੀ ਦੀ ਗੱਲ ਕਰਦੇ ਹਾਂ ਤਾਂ ਸੰਸਦ ਵਿੱਚ ਇਹਨਾਂ ਦਾ ਸਪੀਚ, ਇਹਨਾਂ ਦਾ ਭਾਸ਼ਣ ਫਿਰ ਕਿਤੇ ਨਾ ਕਿਤੇ ਕੰਟਰੋਵਰਸੀ ਖੜੀ ਕਰ ਸਕਦਾ।
ਨਹੀਂ।
ਪੰਜਾਬ ਨੂੰ ਅੱਗ ਲਗਾਉਣ ਦੀ ਗੱਲ ਉਹਨਾਂ ਨੇ ਕਹੀ।
ਨਹੀਂ, ਮੈਨੂੰ ਲੱਗਦਾ ਹੈ ਜੋ ਵਕੀਲ ਸਾਹਿਬ ਜੋ Punjab sarkar ਦੇ ਨੇ, ਉਹਨਾਂ ਨੂੰ ਪ੍ਰੋਸੀਜਰ ਨਹੀਂ ਪਤਾ ਪਾਰਲੀਮੈਂਟ ਦਾ। ਪਾਰਲੀਮੈਂਟ ਦੇ ਵਿੱਚ ਪਹਿਲਾਂ ਸਪੀਕਰ ਸਾਹਿਬ ਨੂੰ ਅਰਜ਼ੀ ਦੇਣੀ ਪੈਂਦੀ ਹੁੰਦੀ ਹੈ, ਜੋ ਉੱਥੇ ਚੇਅਰ ਤੇ ਬੈਠੇ ਹੁੰਦੇ ਆ, ਵੀ ਅਸੀਂ ਇਸ ਇਸ਼ੂ ਤੇ ਗੱਲਬਾਤ ਕਰਨਾ ਚਾਹੁੰਦੇ ਆ। ਉਹ ਇਸ਼ੂ ਜੇ ਓਕੇ ਹੁੰਦਾ ਤਾਂ ਉਹ ਬੋਲਣ ਦਿੰਦੇ ਆ। ਜੇ ਕੋਈ ਬੰਦਾ ਉਸ ਇਸ਼ੂ ਤੋਂ ਪਾਸੇ ਹਟਦਾ ਹੈ ਤਾਂ ਉਸ ਦਾ ਜਿਹੜਾ ਮਾਈਕ ਹੈ ਉਹ ਵੀ ਬੰਦ ਕਰ ਦਿੱਤਾ ਜਾਂਦਾ ਹੈ। ਉਹ ਜਿਹੜੀ ਸਾਰੀ ਹੈ ਪਾਰਲੀਮੈਂਟ ਵਿੱਚ ਉਹ ਚੀਜ਼ ਦਰਜ ਨਹੀਂ ਕੀਤੀ ਜਾਂਦੀ। ਤਾਂ ਦੇਖੋ, ਇੱਕ ਪ੍ਰੋਸੀਜਰ ਅਧੀਨ ਹੁੰਦਾ ਹੈ। ਉਹ ਕੋਈ ਆਏਂ ਨਹੀਂ, ਕੋਈ ਪੰਚਾਇਤ ਨਹੀਂ ਹੁੰਦੀ, ਕੋਈ ਕਾਵਾਂ ਰੋਲੀ ਨਹੀਂ ਹੁੰਦੀ ਵੀ ਕੋਈ ਮਰਜ਼ੀ ਉੱਤੇ ਜਾ ਕੇ ਸਦਨ ਵਿੱਚ ਕੁਝ ਬੋਲ ਜਾਵੇ। ਤੇ ਬਾਕੀ ਅਸੀਂ ਤਾਂ ਜੋ ਆਪਦੀ ਰਿਟ ਪਟੀਸ਼ਨ ਦੇ ਵਿੱਚ ਅਸੀਂ ਜਿਹੜਾ ਆਪਦਾ ਉਹ ਚੀਜ਼ਾਂ ਲਿਖ ਕੇ ਦੇ ਚੁੱਕੇ ਹਾਂ ਵੀ ਅਸੀਂ ਜਿਹੜੇ ਤਿੰਨ ਇਸ਼ੂਜ਼ ਦੇ ਉੱਪਰ ਗੱਲ ਕਰਨਾ ਚਾਹੁੰਦੇ ਹਾਂ ਜੀ, ਜਿਹੜਾ ਇੱਕ ਤਾਂ ਫਲੱਡਸ ਦਾ ਇਸ਼ੂ ਹੈ, ਇੱਕ ਜਿਹੜਾ ਅਸੀਂ ਉੱਥੇ ਜੋ ਇੱਕ ਡਰੱਗ ਅਬਿਊਜ਼ ਜੋ ਬਾਰਡਰ ਏਰੀਆ ਸਾਡੀ ਖਡੂਰ ਸਾਹਿਬ ਪਾਰਲੀਮੈਂਟਰੀ ਕਨਸਟੀਟੂਐਂਸੀ ਹੈ, ਡਿਵੈਲਪਮੈਂਟ ਦਾ ਇਸ਼ੂ ਹੈ, ਉਹ ਪਟੀਸ਼ਨ ਦੇ ਵਿੱਚ ਅਸੀਂ ਲਿਖ ਕੇ ਦੇ ਚੁੱਕੇ ਹਾਂ ਵੀ ਇਹਨਾਂ ਇਸ਼ੂਜ਼ ਦੇ ਉੱਪਰ ਅਸੀਂ ਗੱਲਬਾਤ ਕਰਨਾ ਚਾਹੁੰਦੇ ਹਾਂ ਜੀ।
ਦੂਸਰਾ, ਤੁਸੀਂ ਵਰਚੁਅਲੀ ਪਾਰਟਿਸਿਪੇਟ ਦੀ ਵੀ ਡਿਮਾਂਡ ਰੱਖੀ ਸੀ।
ਹਾਂਜੀ, ਅਸੀਂ ਕਿਹਾ ਸੀ ਦੇਖੋ ਜੀ, ਐਂਡ ਤੇ ਤੁਸੀਂ ਸਾਨੂੰ ਪਰੋਲ ਵੀ ਨਹੀਂ ਦੇਣਾ ਚਾਹੁੰਦੇ, ਕਸਟਡੀ ਪਰੋਲ ਵੀ ਨਹੀਂ ਦੇਣਾ ਚਾਹੁੰਦੇ, ਤਾਂ ਤੁਸੀਂ ਜੋ ਸਾਨੂੰ ਇੱਕ ਵਰਚੁਅਲ ਵੀਸੀ ਥਰੂ, ਦੇਖੋ ਅੱਜ ਕੱਲ੍ਹ ਜੋ ਕੋਰਟਾਂ ਦੇ ਵਿੱਚ ਵੀ ਪ੍ਰਬੰਧ ਵੀਡੀਓ ਕਾਨਫਰੈਂਸਿੰਗ ਥਰੂ ਹੋਣ ਲੱਗ ਪਿਆ ਹੈ। ਉਸ ਤੋਂ ਬਾਅਦ ਜੋ ਉੱਥੇ ਆਪਣਾ ਤੁਸੀਂ ਦੇਖੋ ਜੇਲ੍ਹਾਂ ਥਰੂ ਵੀ ਜਿਹੜੀ ਪੇਸ਼ੀ ਹੁੰਦੀ ਹੈ ਵੀਸੀ ਥਰੂ ਹੁੰਦੀ ਹੈ। ਤਾਂ ਹੁਣ ਜੇ ਪਾਰਲੀਮੈਂਟ ਵਿੱਚ ਵੀ ਦੇਖੋ, ਜੇ Punjab sarkar ਨੂੰ ਸਾਡਾ ਪੰਜਾਬ ਦੇ ਵਿੱਚ ਐਂਟਰ ਨਾ ਵੀ ਕਰਨਾ ਜੇ ਖਤਰਾ ਲੱਗਦਾ ਤਾਂ ਸਾਨੂੰ ਵੀਡੀਓ ਕਾਨਫਰੈਂਸਿੰਗ ਥਰੂ ਕਰ ਦਿਓ। ਤਾਂ ਉੱਥੇ ਵੀ ਜੋ ਸੈਂਟਰ ਦੇ ਵਕੀਲ ਸਾਹਿਬਾਨਾਂ ਨੇ ਕਿਹਾ ਸੀ ਵੀ ਦੇਖੋ ਇਹ ਕੋਈ ਪ੍ਰਾਵਧਾਨ ਹੈ ਨਹੀਂਗਾ ਵੀਸੀ ਥਰੂ, ਤੇ ਆਪਾਂ ਨੂੰ ਉੱਥੇ ਪਾਰਲੀਮੈਂਟ ਵਿੱਚ ਜਾਣਾ ਪੈਂਦਾ ਜੀ। ਤਾਂ
Punjab sarkar ਨੇ ਇੱਕ ਹੋਰ ਵੀ ਗੱਲ ਕਹੀ ਹੈ ਕਿ ਜਦੋਂ ਹੁਣ ਐਨਐਸਏ ਲਾਇਆ ਸੀ ਉੱਪਰ, ਉਹਦੇ ਵਿੱਚ ਆਲਮੋਸਟ ਉਹ ਸਾਰੇ ਗਰਾਊਂਡਸ ਅਸੀਂ ਦੇ ਚੁੱਕੇ ਹੈਗੇ ਨੇ ਜਿਹੜੇ ਪੈਰੋਲ, ਜਿਸ ਆਧਾਰ ਤੇ ਪੈਰੋਲ ਤੇ ਆਲਮੋਸਟ ਦੇਖਿਆ ਜਾਵੇ ਤਾਂ ਉਹੀ ਸਾਰੇ ਗਰਾਊਂਡਸ ਹੋਣਗੇ ਜਿਹੜੇ ਕਿ ਹੁਣ ਸੋਮਵਾਰ ਨੂੰ ਪੇਸ਼ ਕੀਤੇ ਜਾਣਗੇ।
ਖਾਰਿਜ ਕੀਤੀ ਗਈ ਹੈ।
ਦੇਖੋ, ਉਹ ਗਰਾਊਂਡਸ ਆਫ ਡਿਟੈਂਸ਼ਨ ਵੱਖਰੇ ਨੇ ਤੇ ਇਹ ਪਰੋਲ ਰਿਜੈਕਟ ਕਰਨ ਦੇ ਗਰਾਊਂਡਸ ਕੁਝ ਹੋਰ ਨੇ। ਤਾਂ ਇਸ ਕਰਕੇ ਦੇਖੋ ਹੁਣ ਕੀ ਹੈ, ਜੋ ਮੇਨ ਕੇਸ ਹੈ, ਜੋ ਮੇਨ ਡਿਟੈਂਸ਼ਨ ਨੂੰ ਜਿਹੜਾ ਖਾਰਜ ਕਰਨ ਵਾਲਾ ਕੇਸ ਹੈ, ਉਹ ਵੀ ਬੜੀ ਜਲਦ ਅਸੀਂ ਜੋ ਦਾਇਰ ਕਰਨ ਜਾ ਰਹੇ ਹਾਂ ਤੇ ਉਸ ਤੇ ਵੀ ਜੋ ਸੁਣਵਾਈ ਹੋਵੇਗੀ। ਤੇ ਇਹ ਜਿਹੜੇ ਗਰਾਊਂਡਸ ਨੇ ਵੀ ਪਰੋਲ ਕਿਉਂ ਰਿਜੈਕਟ ਕੀਤੀ ਹੈ 24 ਨਵੰਬਰ ਨੂੰ, ਉਹ ਵੀ ਮੇਰੇ ਹਿਸਾਬ ਨਾਲ ਹੁਣ 8 ਤਰੀਕ ਨੂੰ ਜੋ Punjab sarkar ਹੈ ਪੇਸ਼ ਕਰੇਗੀ।
ਤੁਸੀਂ ਐਨਐਸਏ ਵੀ ਚੈਲੰਜ ਕਰ ਰਹੇ ਹੋ ਤੀਸਰਾ, ਤੇ ਦੇਖਿਆ ਜਾਵੇ ਤਾਂ ਆਲਮੋਸਟ 9 ਮਹੀਨੇ ਤਾਂ ਹੋ ਹੀ ਚੁੱਕੇ ਨੇ, ਸਾਲ ਦਾ ਪੈਰੋਲ ਮਿਲੀ ਹੈ, ਤੇ 3 ਮਹੀਨਿਆਂ ਵਾਸਤੇ ਤੁਸੀਂ ਚੈਲੰਜ ਕਿਸ ਤਰੀਕੇ ਨਾਲ ਕਰੋਗੇ ਕਿ?
ਨਹੀਂ, ਦੇਖੋ, ਐਨਐਸਏ ਅਧੀਨ ਪਹਿਲਾਂ ਇੱਕ ਜਿਹੜੀ ਹੁੰਦੀ ਹੈ ਐਡਵਾਈਜ਼ਰੀ ਬੋਰਡ ਦੀ ਰਿਪੋਰਟ ਆਉਣੀ ਹੁੰਦੀ ਹੈ, ਜੂਨ ਜੁਲਾਈ ਦੇ ਵਿੱਚ ਉਹ ਆਈ ਹੈ ਜੀ। ਤਾਂ ਉਸ ਤੋਂ ਬਾਅਦ ਫਿਰ ਅਸੀਂ ਡਾਇਰੈਕਟਲੀ ਜੋ ਮਾਨਯੋਗ ਸੁਪਰੀਮ ਕੋਰਟ ਅਪਰੋਚ ਕੀਤਾ ਸੀ, ਪਰ ਸੁਪਰੀਮ ਕੋਰਟ ਨੇ ਕਿਹਾ ਵੀ ਜੋ ਤੁਹਾਡੀ ਪਹਿਲੀ ਜਿਹੜੀ ਐਪਲੀਕੇਸ਼ਨ ਉਹ ਹਾਈ ਕੋਰਟ 'ਚ ਡਿਲੇ ਹੋਈ ਹੈ, ਰਿਟ ਪਟੀਸ਼ਨ 1.5 ਸਾਲ ਹੋ ਗਿਆ ਡਿਸਾਈਡ ਨਹੀਂ ਹੋਈ, ਤੁਸੀਂ ਇੱਕ ਵਾਰੀ ਹਾਈ ਕੋਰਟ ਜਾਓ ਤੇ ਹਾਈ ਕੋਰਟ ਨੂੰ ਆਰਡਰ ਕੀਤੇ ਤੁਸੀਂ 6 ਹਫ਼ਤਿਆਂ ਵਿੱਚ ਡਿਸਾਈਡ ਕਰੋ। ਤਾਂ ਉਹ ਮੇਨ ਕੇਸ ਅਸੀਂ ਦਾਇਰ ਕਰਨ ਜਾ ਰਹੇ ਹਾਂ। ਤਾਂ ਦੇਖੋ, ਇਹ ਕੋਈ ਜਿਵੇਂ ਤਾਂ ਜੇਲ੍ਹ ਕੱਟੀ ਕਰਨੀ ਜੋ ਭਾਈ ਅੰਮ੍ਰਿਤਪਾਲ ਸਿੰਘ ਜੇਲ੍ਹ ਵਿੱਚ ਨਜ਼ਰਬੰਦ ਨੇ, ਪਰ ਇਹ ਜਿਹੜੀ ਚੁਣੌਤੀ ਆ ਅਸੂਲਾਂ ਨੂੰ ਹੈ, ਲਾਅ ਨੂੰ ਹੈ, ਰੂਲ ਆਫ ਜਿਹੜਾ ਲਾਅ ਨਹੀਂ Punjab sarkar ਕਰ ਰਹੀ ਫੋਲੋ, ਉਸ ਨੂੰ ਅਸੀਂ ਜੋ ਹਾਈ ਕੋਰਟ ਚੁਣੌਤੀ ਦੇ ਰਹੇ ਹਾਂ ਜੀ।
बड़े कमाल की बात नहीं है भाई, यहाँ पर बलात्कारियों को, बाबाओं को, हत्यारों को पैरोल मिल जाती है। एक सिंह जो अपनी बात करना चाहता है, अभी हड़ आई थी पंजाब के अंदर, उसके ऊपर बात करना चाहता है, नशों के ऊपर बात करना चाहता है, उसको पैरोल नहीं मिलेगी। <clears throat> क्योंकि इन चीजों से बचती है सरकार, बचती है। उस बाबा को पांच कंपनियां लगा के प्रोटेक्शन मिल जाएगी जो चिंटू राष्ट्र बनाने की बात करेगा। जो हिंदू मुसलमान, हिंदू मुसलमान करते रहते दिन रात, उस भांड मंडिया के दलालों पे एक्शन कब होगा? हम इतना ही पूछना चाहते हैं। ठीक है, तुम हमारे ऊपर एक्शन ले लेते हो, सब कुछ कर लेते हो, तो आम बंदों पे एक्शन लेना बहुत आसान होता है। यहाँ पर जो चल रहा है अभी, जो ये संचार ऐप का इन्होंने नौटंकी शुरू कर दी है, 140 करोड़ लोगों की, मतलब कि क्या बोलते हैं, निजता को खतरा पैदा हो गया है, उसका क्या जवाब है सरकार के पास? मतलब संचार ऐप डाउनलोड करो, उससे क्या सरकार आपके ऊपर 24 घंटे नजर रख सकती है, आपके साथ कभी भी कुछ भी कर सकती है, आप उस एप्लीकेशन को डिलीट भी नहीं कर सकते। हम तो भाई बटन वाला अपना फोन ले आएंगे, जिसमें व्हाट्सएप, फेसबुक कुछ चलेगा ही नहीं, वो बटन वाला फोन ले लेंगे, उसमें संचार ऐप जरूरत ही नहीं डाउनलोड करने की, वो बटन वाला फोन लेंगे। सभी से रिक्वेस्ट है, बटन वाले फोन ले लो, बहिष्कार कर दो कि इन फोनों का, अपने आप ही पता लग जाएगा कौन सी संचार ऐप डाउनलोड होगी। उसके बाद प्रधानमंत्री कार्यालय का भी नाम बदली कर दिया गया है। नाम बदलने में ये लोग बड़े माहिर हैं। नाम बदलने से क्या होगा? सेवा धर्म, कौन सी सेवा? चटानी मटानी की सेवा। एक ऐसा मोगली पाल रखा है, चटानी मटानी अपना दिनों दिन अमीर होते जा रहे हैं। देश की लंका लगी पड़ी है, रुपया पाताल लोक में चला गया जी, डॉलर मजबूत है, क्या करें? ये जवाब होता है। बड़े कमाल की बात है, कहाँ बच रहे हैं, कहाँ से भाग रहे हैं ये, इन चीजों का पता लगाओ। लेकिन हद की बात यह है कि कोई नहीं बोल रहा। आंखें खोलो और बोलो। सबसे पहले खडूर साहिब के लोगों को खड़ा होना चाहिए। आप लोगों की क्या राय है, अपनी राय रखना, आपका इंतजार रहेगा। सभी साथियों को राम राम, नमस्कार, आदाब, सत श्री अकाल। वीडियो को ज्यादा से ज्यादा शेयर, चैनल को सब्सक्राइब, बेल आइकन को जरूर दबाना दोस्तों। Official Deepak Foji YouTube channel, बात हक और सच की करेंगे, हक सच की बात हम करेंगे। वीडियो को शेयर करने की जिम्मेवारी आप लोगों की है। ਗੱਜ ਕੇ ਆਖੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।